ਨਵੇਂ ਸਾਲ ਦੀਆਂ ਢੇਰ ਸਾਰੀਆਂ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਗੱਲ Canada Study ਵੀਜ਼ਾ ਦੀ ਕਰੀਏ ਤਾਂ ਢੇਰ ਸਾਰੇ ਤੋਹਫੇ ਅਸੀਂ ਕਹਿ ਸਕਦੇ ਹਾਂ BA ਔਰ B.Com ਵਾਲਿਆਂ ਦੇ ਲਈ Canada ਵੱਲੋਂ ਮਿਲਣ ਜਾ ਰਹੇ ਨੇ, ਕਿਉਂਕਿ Canada ਨੇ ਇੱਕ ਨਵੀਂ ਲਿਸਟ ਜੋ ਹੈ ਕੋਰਸਿਸ ਨੂੰ ਲੈ ਕੇ ਜਾਰੀ ਕਰ ਦਿੱਤੀ ਹੈ, ਜਿਸ ਵਿੱਚ ਜੋ ਹੈ Post Study Work Permit ਮਿਲ ਸਕਦਾ ਹੈ। ਸਪੈਸ਼ਲੀ BA B.Com ਵਾਲਿਆਂ ਨੂੰ ਕਹਿਣਾ ਚਾਹ ਰਹੀ ਹਾਂ, ਵੀਡੀਓ ਜ਼ਰੂਰ ਧਿਆਨ ਨਾਲ ਸੁਣ ਲਓ, ਸਮਝ ਲਓ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰ ਦਿਓ ਜੋ Canada Study ਵੀਜ਼ਾ ਤੇ ਜਾਣਾ ਚਾਹੁੰਦੇ ਨੇ ਕਮਿੰਗ ਇਨਟੇਕ ਦੇ ਵਿੱਚ। ਤਾਂ ਇਹ ਕੋਰਸਿਸ ਨੂੰ ਆਪਣੇ ਮਾਈਂਡ ਵਿੱਚ ਜ਼ਰੂਰ ਰੱਖੋ, ਬੜੇ ਇੰਟਰਸਟਿੰਗ ਜਿਹੇ ਕੋਰਸਿਸ ਨੇ ਜਿਨ੍ਹਾਂ ਦੇ ਨਾਲ ਤੁਹਾਨੂੰ Post Study Work Permit ਵੀ ਮਿਲਣ ਵਾਲਾ ਹੈ। ਤੇ ਸਵਾਗਤ ਹੈ ਜੀ ਸਾਰਿਆਂ ਦਾ, ਔਰ ਅੱਜ ਦੀ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਨਏ ਸਾਲ ਦੀਆਂ ਸਾਰਿਆਂ ਨੂੰ ਬਹੁਤ ਮੁਬਾਰਕਾਂ ਔਰ ਸਾਰਿਆਂ ਨੂੰ ਨਇਆ ਸਾਲ ਵਧੀਆ ਰਹੇ।
ਜੀ ਬਿਲਕੁਲ। ਸੋ ਮੈਮ, ਜਿਵੇਂ 2025 ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਇਹ ਜਿਹੜੇ ਨਵੀਂ ਲਿਸਟ ਅਸੀਂ ਗੱਲ ਕਰੀਏ, ਕੋਰਸਿਸ ਜਿਹੜੇ ਨਵੇਂ ਨੇ ਜਿਨ੍ਹਾਂ ਦੇ ਉੱਪਰ Post Study Work Permit ਮਿਲੇਗਾ, ਕਿਉਂਕਿ ਹੁਣ ਸਟੂਡੈਂਟ ਵੀ ਜਿਹੜਾ ਹੈ ਬੜਾ ਫੋਕਸਡ ਹੋ ਗਿਆ, ਉਹਨੂੰ ਵੀ ਪਤਾ ਹੈ ਕਿ ਮੈਂ ਧਿਆਨ ਦੇ ਨਾਲ ਆਪਣੇ ਕੋਰਸ ਦੀ ਚੋਣ ਕਰਾਂ। ਤਾਂ ਅੱਜ ਦੇ Time ਵਿੱਚ ਹੁਣ ਤੁਸੀਂ ਸਟੂਡੈਂਟਸ ਨੂੰ ਕੀ ਕਹਿਣਾ ਚਾਹੋਗੇ ਕਮਿੰਗ ਇਨਟੇਕ ਦੇ ਲਈ ਜਿਹੜੇ ਸਟੂਡੈਂਟ ਅਪਲਾਈ ਕਰਨਾ ਚਾਹੁੰਦੇ ਨੇ, ਖਾਸ ਤੌਰ ਤੇ BA B.Com ਵਾਲਿਆਂ ਨੂੰ ਫੋਕਸ ਕਰਦੇ ਹੋਏ ਇਸ ਨਵੀਂ ਲਿਸਟ ਵਿੱਚ ਜੁੜੇ ਨਵੇਂ ਕੋਰਸਿਸ ਬਾਰੇ ਜ਼ਰੂਰ ਸਟੂਡੈਂਟਸ ਨੂੰ ਡਿਟੇਲ ਵਿੱਚ ਦੱਸੋ।
ਪਹਿਲਾਂ ਤੇ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਬੱਚਾ Canada ਕਿਉਂ ਜਾਏ, ਕਿਉਂਕਿ ਪਿੱਛੇ ਥੋੜਾ ਜਿਹਾ ਨੈਗੇਟਿਵ ਬੱਚੇ ਹੋ ਗਏ ਤੇ ਉਹਨਾਂ ਨੂੰ ਪੋਜ਼ਿਟਿਵ ਕਰਨ ਦੇ ਹਜ਼ਾਰ ਰੀਜ਼ਨ ਹੈ, ਲੇਕਿਨ ਉਹ ਨੈਗੇਟਿਵਿਟੀ ਕਈ ਵਾਰੀ ਇੰਨੀ ਛਾ ਜਾਂਦੀ ਕਿ ਬੱਚੇ ਕਹਿੰਦੇ ਕਿ ਨਹੀਂ, ਅਸੀਂ ਨਹੀਂ ਜਾਣਾ। ਉਹ ਸਭ ਤੋਂ ਬੜੀ ਉਹਨਾਂ ਦੀ ਗਲਤੀ ਹੋਏਗੀ। ਤੁਸੀਂ ਇਹ ਦੇਖੋ, ਇੰਨਾ ਬੜਾ ਕੰਟਰੀ ਹੈ ਔਰ ਹਜੇ ਜਿਹੜੇ ਬੱਚੇ ਘੱਟ ਗਏ ਆ, ਉਹਦੇ ਕਾਰਨ ਉਧਰ ਹੁਣ ਜਿਹੜੀ ਹੈ Job ਜ਼ਿਆਦਾ ਮਿਲਣੀ ਸ਼ੁਰੂ ਹੋ ਜਾਣਗੀ, ਕਿਉਂਕਿ ਇਸ Time ਬੱਚਾ ਪਹੁੰਚਿਆ ਨਹੀਂ ਹੈ ਜ਼ਿਆਦਾ। ਤਾਂ ਜਿਹੜੇ ਪਿਛਲੇ ਬੱਚੇ ਸੀ ਉਹਨਾਂ ਦੀ ਸੈਟਿੰਗ ਹੋ ਗਈ ਹੈ। ਹੁਣ ਸੈਟਿੰਗ ਹੋਣ ਦੇ ਬਾਅਦ ਜਿਹੜੇ ਇਹ ਬੱਚੇ ਗਏ ਨਹੀਂ ਹੈ ਤੇ ਇੱਕ ਵੈਕਿਊਮ ਆ ਗਿਆ। ਵੈਕਿਊਮ ਆਉਣ ਦੀ ਵਜ੍ਹਾ ਨਾਲ ਤੁਸੀਂ ਇਹ ਦੇਖੋ ਕਿ ਇਹ ਜਿਹੜੇ ਬੱਚੇ ਇੱਥੇ ਬੈਠੇ ਆ ਇਹ ਸੋਚ ਕੇ ਕਿ Canada ਇੱਦਾਂ ਹੈ, ਉੱਦਾਂ ਹੈ, ਇੰਨੀ ਬੜੀ ਕੰਟਰੀ ਹੈ, ਪੋਪੂਲੇਸ਼ਨ ਕਿੰਨੀ ਕੁ ਪੰਜਾਬ ਜਿੰਨੀ, ਔਰ ਕੰਟਰੀ ਦੇਖੋ ਐਡਾ ਬੜਾ ਹੈ। ਤੁਸੀਂ ਆਪ ਸੋਚੋ, ਉਹਨਾਂ ਦੇ ਕੋਲ ਰਿਸੋਰਸਿਸ ਬਹੁਤ ਹੈ, ਪੈਟਰੋਲੀਅਮ ਵੀ ਹੈ, ਐਗਰੀਕਲਚਰ ਵੀ ਹੈ, ਅੱਛਾ ਬਾਇਓ ਗੈਸਿਸ ਵੀ ਹੈ, ਉਹਨਾਂ ਦੇ ਕੋਲ ਬਹੁਤ ਕੁਝ ਹੈ। ਤੇ ਤੁਸੀਂ ਜਿਹੜਾ ਇਹ ਨਾ ਸੋਚੋ ਕਿ Canada ਨਹੀਂ ਜਾਣਾ ਚਾਹੀਦਾ। Canada ਬਹੁਤ ਪਿਆਰੀ ਕੰਟਰੀ ਹੈ। ਸਾਰੇ ਨੈਗੇਟਿਵ ਬੋਲਣਗੇ, ਲੇਕਿਨ ਮੈਂ ਹਮੇਸ਼ਾ ਪੋਜ਼ਿਟਿਵ ਬੋਲੂੰਗੀ, ਇਸ ਕਰਕੇ ਕਿਉਂਕਿ ਤੁਸੀਂ ਇਹ ਦੇਖੋ, ਜਦ ਵੀ ਕੋਈ ਮਾਰਕੀਟ ਡਾਊਨ ਹੁੰਦੀ ਹੈ ਨਾ, ਉਸ Time ਹੀ ਉਹਦੇ ਵਿੱਚ ਐਂਟਰ ਹੋਣ ਦਾ ਫਾਇਦਾ ਹੁੰਦਾ। ਜਦ ਲੋਕ ਨਾ ਨਾ ਕਰ ਰਹੇ, ਤੁਸੀਂ ਹਾਂ ਕਰੋ, ਕਿਉਂਕਿ ਤੁਸੀਂ ਉੱਥੇ ਹਜੇ ਘੱਟ ਤੋਂ ਘੱਟ 2 ਇਅਰਸ ਪੜ੍ਹਨਾ। ਬੈਚਲਰ 'ਚ ਜਾ ਰਹੇ ਹੋ ਤਾਂ 3 ਟੂ 4 ਇਅਰ ਪੜ੍ਹਨਾ, ਮਾਸਟਰ 'ਚ ਜਾ ਰਹੇ ਹੋ ਤਾਂ ਐਟਲੀਸਟ 2 ਇਅਰਸ ਪੜ੍ਹਨਾ।
ਉੱਥੇ ਹੋਰ ਸਾਲ 6 ਮਹੀਨੇ ਚ ਤਾਂ ਇੱਕਦਮ ਖਾਲੀ ਹੋ ਜਾਏਗਾ ਬਿਲਕੁਲ, ਉਹਨਾਂ ਨੂੰ ਬੱਚੇ ਚਾਹੀਦੇ ਹੋਣਗੇ। ਜਦ ਇਹ ਹੋਏਗਾ ਨਹੀਂ Canada ਦਾ ਅਸੀਂ ਵੀਜ਼ਾ ਲਗਵਾ ਲੈਂਦੇ, Time ਵੇਸਟ ਕਰ ਲਿਆ, ਤੇ ਤੁਸੀਂ ਤੇ ਹਜੇ ਜਾ ਕੇ ਜਦ ਤੱਕ ਤੁਹਾਡੀ ਪੜ੍ਹਾਈਆਂ ਖਤਮ ਹੋਣਗੀ ਤਾਂ ਤੁਹਾਡੇ ਵਾਸਤੇ ਤੇ Job ਬਿਲਕੁਲ ਤਿਆਰ ਹੋਏਗੀ। ਤੇ ਇਹ ਭੁਲੇਖੇ ਚ ਨਾ ਰਹੋ ਕਿ ਅਸੀਂ Canada ਨਹੀਂ ਜਾਣਾ, ਜ਼ਰੂਰ ਜਾਓ ਔਰ ਬੜੀ ਵਧੀਆ ਸੰਭਾਵਨਾ ਮਿਲਣਗੀਆਂ। ਜ਼ਰੂਰ ਤੁਸੀਂ ਦੇਖ ਰਹੇ ਹੋਗੇ ਕਿ ਪੁਆਇੰਟ ਸਿਸਟਮ ਸਟ੍ਰਿਕਟ ਹੋ ਗਿਆ। ਪੁਆਇੰਟ ਸਿਸਟਮ ਸਟ੍ਰਿਕਟ ਨਹੀਂ ਹੋਇਆ, ਤੁਹਾਨੂੰ ਸਮਝਣਾ ਪਏਗਾ ਕਿ ਜਿਹੜਾ ਬੱਚਾ ਬੈਚਲਰ ਕਰਦਾ, ਮਾਸਟਰਸ ਕਰਦਾ, ਉਹਦੇ ਤਾਂ ਪੁਆਇੰਟ ਵੈਸੇ ਹੀ ਪੂਰੇ ਹੋ ਜਾਂਦੇ ਆ। ਜਾਂ ਕੋਈ ਕਮੀ ਪੇਸ਼ੀ ਹੁੰਦੀ ਹੈ ਤੇ ਬੱਚਾ ਫਰੈਂਚ ਦੇ ਪੁਆਇੰਟ, ਉਹ ਜਿਨ੍ਹਾਂ ਨੇ ਡਿਪਲੋਮੇ ਕੀਤੇ ਹੋਏ ਆ, ਉਹਨਾਂ ਦੇ ਪੁਆਇੰਟ ਪੂਰੇ ਨਹੀਂ ਹੁੰਦੇ, ਫਿਰ ਉਹਨਾਂ ਨੂੰ ਫਰੈਂਚ ਦੇ ਰਾਹੀਂ ਆਪਣੇ ਪੁਆਇੰਟ ਕੰਪਲੀਟ ਕਰਨੇ ਪੈਂਦੇ ਆ। ਇਹ ਥੋੜ੍ਹਾ ਜਿਹਾ ਇਲੈਕਸ਼ਨ ਵਾਲਾ ਮਾਹੌਲ ਹੈ, ਇਹ ਸਾਰੀ ਰਿਊਮਰਸ ਆਉਣਗੀਆਂ, ਪਰ ਤੁਹਾਡਾ ਡਿਸੀਜਨ ਇਹੀ ਹੋਣਾ ਚਾਹੀਦਾ, ਤੁਸੀਂ ਅਪਲਾਈ ਜ਼ਰੂਰ ਕਰੋ। ਹੁਣ ਕਿਉਂਕਿ SDS ਵੀ ਹਟਾਤਾ, ਪਹਿਲੇ ਬੱਚਾ ਡਰਦਾ ਸੀਗਾ ਕਿ 24-25 ਲੱਖ ਰੁਪਇਆ ਲਾਉਣਾ ਪਏਗਾ, 20,000 ਡਾਲਰ ਜਿਹੜਾ GIC ਵਿੱਚ ਜਾਏਗਾ, 18-20 ਹਜ਼ਾਰ ਡਾਲਰ ਫੀਸ 'ਚ ਜਾਏਗਾ। ਫੀਸ ਹੁਣ ਦੇਣੀ ਤੁਸੀਂ 6 ਮਹੀਨੇ ਦੀ ਹੈ, 8-10 ਹਜ਼ਾਰ ਡਾਲਰ ਫੀਸ ਤੁਹਾਡੀ, ਮਤਲਬ ਤੁਸੀਂ ਲਾ ਲਓ 5 ਤੋਂ 6, 6.5 ਲੱਖ ਫੀਸ ਹੈ। GIC ਨਹੀਂ ਭਰਨੀ ਨਾ ਭਰੋ, ਕਿਉਂਕਿ SDS ਹਟ ਗਿਆ। ਤੁਸੀਂ ਖਾਲੀ ਸਿੰਪਲ ਆਪਣਾ ਜਿਹੜੇ ਫਾਈਨੈਂਸ਼ੀਅਲ ਡਾਕੂਮੈਂਟ, ਜਿੰਨਾ GIC ਤੇ ਪੈਸਾ ਹੁੰਦਾ, ਉਹ ਆਪਾਂ ਨੂੰ 2-3 ਮਹੀਨੇ ਪੁਰਾਣੇ ਸ਼ੋਅ ਕਰਨੇ ਪੈਂਦੇ, ਕਿਉਂਕਿ ਪ੍ਰੂਫ ਦਿਖਾਉਣਾ ਪਏਗਾ। ਜਾਂ ਤਾਂ ਆਪਾਂ GIC ਪੇ ਕਰ ਦਈਏ ਜਾਂ ਆਪਾਂ ਉਹ ਦਿਖਾ ਦਈਏ। ਫੀਸ ਖਾਲੀ 6 ਮਹੀਨੇ ਦੀ ਜਾਣੀ ਹੈ, ਇਹ ਸਭ ਤੋਂ ਸੌਖਾ ਹੈ। ਹੁਣ ਤੁਸੀਂ ਕੋਰਸਿਸ ਦੀ ਗੱਲ ਕੀਤੀ, ਦੇਖੋ ਬਹੁਤ ਸਾਰੇ ਕੋਰਸਿਸ ਹੈ ਜਿਨ੍ਹਾਂ ਦੇ ਵਿੱਚ Post Study Work Permit ਹੈ। ਮੈਕਸੀਮਮ Colleges ਦੇ ਵਿੱਚ ਉਹੀ ਕੋਰਸ ਇਸ Time ਰਨ ਹੋ ਰਹੇ ਹੈ ਜਿਹਦੇ ਵਿੱਚ Post Study Work Permit ਹੈ, ਜਿੱਦਾਂ ਟਰੱਕਿੰਗ ਦਾ ਹੋ ਗਿਆ, ਅੱਛਾ ਰੋਡ ਦੇ ਰਿਲੇਟਡ ਹੋ ਗਏ, ਤੁਹਾਡੇ ਹੈਲਥ ਮੈਨੇਜਮੈਂਟ ਤੋਂ, ਹੈਲਥ ਤੋਂ ਰਿਲੇਟਡ ਬਹੁਤ ਸਾਰੇ ਕੋਰਸਿਸ ਹੈ ਜਿਹੜੇ ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ PSW ਹੈ। PSW ਇਸ Time ਹੋਸਪਿਟੈਲਿਟੀ ਦੇ ਵਿੱਚ ਨਹੀਂ ਹੈ ਔਰ ਬਿਜ਼ਨਸ ਦੇ ਵਿੱਚ ਨਹੀਂ ਹੈ, ਲੇਕਿਨ ਉਹਦੇ ਵਿੱਚ ਵੀ ਜੇ ਬੱਚਾ ਜਾਣਾ ਚਾਹੁੰਦਾ ਔਰ PSW ਲੈਣਾ ਚਾਹੁੰਦਾ ਹੈ ਤੇ ਉਹ ਬੈਚਲਰ ਜਾਂ ਮਾਸਟਰਸ ਕਰ ਲੇ। ਬੈਚਲਰ ਦੇ ਵਿੱਚ ਹਰ ਕੋਰਸ ਦੇ ਵਿੱਚ ਤੁਹਾਨੂੰ PSW ਮਿਲੇਗਾ, Post Study Work Permit ਮਿਲੇਗਾ, ਲੇਕਿਨ ਡਿਪਲੋਮੇ ਦੇ ਵਿੱਚ ਲਿਮਿਟਿਡ ਡਿਪਲੋਮੇ, ਉਹ ਵੀ ਬਹੁਤ ਜ਼ਿਆਦਾ ਹੈ। ਹੁਣ ਤਿੰਨ ਚਾਰ ਡਿਪਲੋਮੇ ਨਵੇਂ ਆ ਗਏ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਅਰਲੀ ਚਾਈਲਡਹੁੱਡ ਐਜੂਕੇਸ਼ਨ ਦੇ ਰਿਲੇਟਡ ਉਹਨਾਂ ਦੇ ਵਿੱਚ ਵੀ Post Study Work Permit ਆ ਗਿਆ। ਇਹ ਬਿਲਕੁਲ ਦੇਖੋ 2 ਦਿਨ ਪਹਿਲੇ ਆਇਆ, Education Early Learning and Child Care Certificate, Child Care Provider Assistant, Education Early Learning and Child Care Diploma and Education Behaviour and Regulation Studies Post Diploma, Development Service Worker, Education Disability Studies Diploma, Education Assistant Certificate। ਇਹ ਚਾਰ ਪੰਜ ਨਵੇਂ ਕੋਰਸਿਸ ਐਡ ਹੋ ਚੁੱਕੇ ਹੈ ਜਿਹੜੇ ਕਿ Post Study Work Permit ਵਾਸਤੇ ਜਿਹੜੇ ਐਲੀਜੀਬਲ ਹੈ।
ਜੀ ਬਿਲਕੁਲ।
ਇਹਦੇ ਵਿੱਚ ਹੋਰ ਇੱਕ ਚੀਜ਼ ਮੈਂ ਐਡ ਕਰਨਾ ਚਾਹੂੰਗੀ, ਸਪਾਊਸ ਦਾ ਬੜਾ ਰੋਲਾ ਪੈਂਦਾ। ਮਾਸਟਰਸ ਦੇ ਵਿੱਚ ਸਪਾਊਸ ਨਾਲ ਜਾ ਸਕਦਾ ਹੈ। ਉਹਦੇ ਬਾਅਦ ਅੰਡਰ ਗ੍ਰੈਡ ਦੇ ਵਿੱਚ ਵੀ ਪੰਜ ਕੋਰਸਿਸ ਹੈ ਜਿਹਦੇ ਵਿੱਚ ਸਪਾਊਸ ਨਾਲ ਜਾ ਸਕਦਾ ਹੈ। ਉਹ ਹੈਲਥ ਤੋਂ ਰਿਲੇਟਡ ਹੋਏ, ਉਹ ਲਾਅ ਤੋਂ ਰਿਲੇਟਡ ਹੋਏ, ਇੰਜੀਨੀਅਰਿੰਗ ਤੋਂ ਰਿਲੇਟਡ ਹੋਏ, ਬੀਐਡ ਤੋਂ ਰਿਲੇਟਡ ਹੋਏ, ਇੱਦਾਂ ਦੇ ਇਹ ਪੰਜ ਕੋਰਸਿਸ ਹੈ ਜਿਹਦੇ ਵਿੱਚ ਸਪਾਊਸ Canada ਦੇ ਵਿੱਚ ਨਾਲ ਤੁਹਾਡੇ ਅੰਡਰ ਗ੍ਰੈਡ ਕੋਰਸਿਸ ਦੇ ਵਿੱਚ ਜਾ ਸਕਦਾ ਹੈ। ਤੁਸੀਂ ਇਹ ਦੱਸੋ ਕਿ ਕਿਹੜੀ ਕੰਟਰੀ ਜਿਹੜੀ ਅੰਡਰ ਗ੍ਰੈਡ 'ਚ ਤੁਹਾਨੂੰ ਇੰਨਾ ਈਜ਼ੀ ਦੇ ਰਹੀ ਹੈ? ਜੇ ਸਪਾਊਸ ਨਾਲ ਜਾ ਰਿਹਾ, ਉਹ ਤੁਹਾਨੂੰ ਜਿਹੜੀ ਹੈ ਮੈਂਟਲ ਸਪੋਰਟ ਕਰਦਾ ਹੈ, ਉਹ ਫੁੱਲ ਟਾਈਮ ਕੰਮ ਕਰ ਸਕਦਾ, ਤੁਹਾਡੀ ਫੀਸਾਂ ਵੀ ਕੱਢ ਸਕਦਾ ਹੈ। ਇਹ ਜਿਹੜੇ ਤੁਹਾਡੇ ਪੁਆਇੰਟ ਬਹੁਤ ਅੱਛੇ ਹੈ, ਜੇ ਤੁਸੀਂ ਇਹ ਧਿਆਨ ਨਾਲ ਸੋਚੋ। ਬਟ ਇਹ ਹੈ ਕਿ ਲੋਕਾਂ ਤੋਂ ਦੇਖ ਕੇ ਕਿ ਨਹੀਂ, ਉਹ Canada ਨਹੀਂ ਜਾ ਰਿਹਾ, ਮੈਂ ਵੀ ਨਹੀਂ ਜਾਣਾ, ਉਹ ਤੁਹਾਡਾ ਸਭ ਤੋਂ ਬੜੀ ਗਲਤੀ ਹੋਏਗੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਸੋ ਜ਼ਰੂਰ ਸਟੂਡੈਂਟਸ ਨੂੰ ਪੋਜ਼ਿਟਿਵਲੀ ਹੀ ਲੈਣਾ ਚਾਹੀਦਾ ਹੈ Canada Study ਵੀਜ਼ਾ ਨੂੰ, ਕਿਉਂਕਿ ਤੁਸੀਂ ਦੇਖ ਸਕਦੇ ਹੋ ਢੇਰ ਸਾਰੇ ਨਵੇਂ ਕੋਰਸਿਸ ਨੇ ਜਿਸ ਦੇ ਵਿੱਚ ਤੁਹਾਨੂੰ Post Study Work Permit ਮਿਲ ਸਕਦਾ ਹੈ। ਜਿਵੇਂ ਮੈਮ ਨੇ ਕਿਹਾ ਕਿ ਜਦੋਂ ਜਿੱਥੇ ਰਸ਼ ਨਾ ਹੋਵੇ ਉੱਥੇ ਅਪਲਾਈ ਕਰ ਲੋਗੇ ਤਾਂ ਤੁਹਾਡੇ ਲਈ ਬਹੁਤ ਫਾਇਦਾ ਉੱਥੇ ਰਹਿ ਸਕਦਾ ਹੈ, ਕਿਉਂਕਿ ਭੀੜ ਨਹੀਂ ਹੈ, ਕੰਪੀਟੀਸ਼ਨ ਵੀ ਜ਼ਿਆਦਾ ਨਹੀਂ ਹੈ, ਤੁਹਾਡਾ ਪ੍ਰੋਸੈਸ ਈਜ਼ੀਲੀ ਤੁਸੀਂ ਕੰਪਲੀਟ ਕਰਦੇ ਹੋਏ ਆਪਣਾ ਵੀਜ਼ਾ ਵੀ ਹਾਸਲ ਕਰ ਸਕਦੇ ਹੋ ਔਰ ਕੰਮ ਦੇ ਵੀ ਤੁਹਾਨੂੰ ਢੇਰ ਸਾਰੇ ਮੌਕੇ ਇੱਥੇ ਜ਼ਰੂਰ ਮਿਲਣਗੇ। ਔਰ ਕੋਈ ਹੋਰ ਸਵਾਲ ਹੋਵੇ ਸਟੂਡੈਂਟਸ ਦੇ ਮਨ ਵਿੱਚ ਤਾਂ ਜਿਹੜਾ ਨੰਬਰ ਡਿਸਪਲੇ ਹੈ, ਇਸ ਉੱਪਰ ਕਾਲ ਕਰਕੇ ਵੀ ਤੁਸੀਂ ਹੋਰ ਇਨਫੋਰਮੇਸ਼ਨ ਲੈ ਸਕਦੇ ਹੋ ਇਹਨਾਂ ਕੋਰਸਿਸ ਨੂੰ ਲੈ ਕੇ ਕਿ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਇਸ ਲਿਸਟ ਵਿੱਚ ਕਿਹੜੇ ਕੋਰਸਿਸ ਨੇ। ਤਾਂ ਤੁਸੀਂ ਜ਼ਰੂਰ ਆਪਣੇ ਡਾਕੂਮੈਂਟਸ ਲੈ ਕੇ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵਿਜ਼ਿਟ ਕਰ ਸਕਦੇ ਹੋ ਤਾਂ ਕਿ ਤੁਹਾਡੇ ਡਾਕੂਮੈਂਟਸ ਨੂੰ ਅਸੈਸਮੈਂਟ ਕਰਕੇ ਉਹਨਾਂ ਦੀ ਤੇ ਤੁਹਾਨੂੰ ਸਹੀ ਕੋਰਸਿਸ ਜੋ ਹੈ ਗਾਈਡ ਕੀਤੇ ਜਾ ਸਕਣ ਜਾਂ ਪੂਰੇ ਪ੍ਰੋਸੈਸ ਨੂੰ ਤੁਸੀਂ ਸਹੀ ਢੰਗ ਦੇ ਨਾਲ ਫੋਲੋ ਕਰ ਸਕੋ, ਤਾਂ ਉਸ ਦੀ ਜਾਣਕਾਰੀ ਵੀ ਤੁਸੀਂ ਜ਼ਰੂਰ ਲੈ ਸਕਦੇ ਹੋ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਦੇ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.